ਹਾਂਜੀ, ਬਹੁਤ ਸੋਹਣਾ ਹੀ ਤੇ ਬਹੁਤ ਪਿਆਰਾ ਡਿਜ਼ਾਈਨ ਲੈ ਕੇ ਆਇਆ। ਕਾਫੀ ਜ਼ਿਆਦਾ ਇਹਦੀ ਡਿਮਾਂਡ ਰਹਿੰਦੀ ਹੈ। Georgette ਦੇ ਉੱਪਰ ਪ੍ਰਾਈਸ ਆਏਗਾ ਤੇ ਸ਼ਿਮਰ ਦੇ ਉੱਪਰ ਵੀ ਆ ਗਿਆ ਜੀ। ਇਹ ਤੁਸੀਂ ਦੇਖ ਸਕਦੇ ਵੀ ਲੈ ਸਕਦੇ ਹੋ। ਇਹ ਜੀ ਔਰਗੈਂਜਾ ਦੀਆਂ ਸ਼ਰਟਾਂ ਆਉਣਗੀਆਂ, ਸਿਲਕ ਦੀ ਆਏਗੀ ਬਾਟਮ ਤੇ ਨਾਲ ਆਏਗਾ ਜੀ ਚਿਨੌਨ ਸ਼ਿਫੋਨ ਦਾ ਦੁਪੱਟਾ, ਪੂਰਾ ਹੈਂਡ ਵਰਕ ਆਏਗਾ। ਨੈਕ ਡਿਜ਼ਾਈਨ ਦੇਖੋ, ਬਹੁਤ ਸੋਹਣਾ ਨਵੇਂ ਡਿਜ਼ਾਈਨ ਦੇ ਵਿੱਚ ਬਣਿਆ ਹੋਇਆ। ਸਭ ਦੇ ਅਲੱਗ-ਅਲੱਗ ਡਿਜ਼ਾਈਨਿੰਗ ਹੋਏਗੀ, ਕਲਰ ਵੀ ਅਲੱਗ-ਅਲੱਗ ਹੋਣਗੇ। ਇਹ ਹੈ ਜੀ ਬਹੁਤ ਜ਼ਿਆਦਾ ਸੋਹਣੇ ਕਰੇਪ ਦੇ ਉੱਪਰ ਆਲ ਓਵਰ ਕਰੇਪ ਦਾ ਫੈਬਰਿਕ ਆਏਗਾ ਤੇ ਨਾਲ ਹੋਇਆ ਜੀ ਪਰਲਸ ਵਰਕ, ਜਿਹਦੀ ਕਾਫੀ ਜ਼ਿਆਦਾ ਡਿਮਾਂਡ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਲੱਗਦੇ ਨੇ। ਪੂਰਾ ਫਰੰਟ ਹੈਵੀ ਹੁੰਦਾ ਹੈ, ਆਲ ਓਵਰ ਪੰਜ ਮੀਟਰ ਸੂਟ ਹੁੰਦਾ ਤੇ ਨਾਲ ਦੁਪੱਟੇ। ਇਹ ਵੀ ਕਰੇਪ ਦੇ ਸੂਟ ਆ ਜੀ। ਕਾਫੀ ਜ਼ਿਆਦਾ ਇਹ ਫੇਮਸ ਡਿਜ਼ਾਈਨ ਹੈਗਾ ਤੇ ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤਾ ਜਾਂਦਾ ਹੈ ਜੀ। ਇਹਦੇ ਫਰੰਟ ਸਲੀਵਸ ਤੇ ਪਹੁੰਚ ਤੇ ਵਰਕ ਆਏਗਾ, ਚਿਨੌਨ ਦੇ ਦੁਪੱਟੇ। ਇਹ ਵੀ ਔਰਗੈਂਜ਼ਾ ਦਾ ਜੀ ਬਹੁਤ ਜ਼ਿਆਦਾ ਸੋਹਣਾ ਸੂਟ ਆ, ਫਰੰਟ ਹੈਵੀ ਵਿਦ ਔਰਗੈਂਜ਼ਾ ਦੁਪੱਟਾ। ਘੱਟ ਰੇਟ ਦੇ ਵਿੱਚ ਇਹ partywear ਸੂਟਸ ਹੈਗੇ ਨੇ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਇਹ ਮਸਲੀਨ ਕਾਟਨ ਦੇ ਟਾਈ ਡਾਈ ਸੂਟ ਆ ਗਏ ਚੁੱਕੇ ਨੇ, ਇਹ ਵੀ ਤੁਸੀਂ ਲੈ ਸਕਦੇ। Thank you so much.